ਮਾਨਸਾ ਦੇ ਭਿੱਖੀ ਦੇ ਵਿੱਚ ਉਸ ਵੇਲੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਇੱਥੇ ਕੁਝ ਨੌਜਵਾਨਾਂ ਦੇ ਵੱਲੋਂ ਇੱਕ ਨਹੀਂ, ਦੋ ਨਹੀਂ, ਬਲਕਿ ਚਾਰ ਪੰਜ ਦੁਕਾਨਾਂ ਨੂੰ ਨਿਸ਼ਾਨਾ ਬਣਾ ਲਿਆ। ਜੀ ਹਾਂ, ਦੱਸ ਦਈਏ ਕਿ ਭਿੱਖੀ ਦੇ ਵਿੱਚ ਪੰਜ ਦੁਕਾਨਾਂ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਉਂਦੇ ਹੋਏ ਅੰਦਰ ਪਏ ਇੱਥੇ ਨਗਦੀ ਲੁੱਟ ਕੇ ਫਰਾਰ ਹੋ ਗਏ। ਚੋਰਾਂ ਦੇ ਵੱਲੋਂ ਦੁਕਾਨਾਂ ਦੇ ਜਿੰਦਰੇ ਤੋੜ ਕੇ ਹਜ਼ਾਰਾਂ ਰੁਪਏ ਚੋਰੀ ਕਰਕੇ ਰਫੂ ਚੱਕਰ ਹੋ ਗਏ। ਮੌਕੇ ਦੇ ਉੱਤੇ ਪੁਲਿਸ ਪਹੁੰਚੀ ਅਤੇ ਉਹਨਾਂ ਦੇ ਵੱਲੋਂ ਦੁਕਾਨਾਂ ਦੇ ਆਲੇ ਦੁਆਲੇ ਦੀ ਛਾਣਬੀਣ ਕੀਤੀ ਜਾ ਰਹੀ ਹੈ ਕਿ ਆਖਰ ਕਿਸ ਤਰੀਕੇ ਦੇ ਨਾਲ ਚੋਰ ਅੰਦਰ ਦਾਖਲ ਹੋਏ। ਪਰ ਦੂਜੇ ਪਾਸੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਅਜਿਹੇ ਚੋਰਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਨ੍ਹਾਂ ਦੇ ਵੱਲੋਂ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ, ਕਿਉਂਕਿ ਉਹਨਾਂ ਦਾ ਹਜ਼ਾਰਾਂ ਦਾ ਨੁਕਸਾਨ ਹੋਇਆ।
ਸਾਡਾ ਜੀ ਲਗਭਗ ਪੱਚੀ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ। ਸਵੇਰੇ ਜਦੋਂ ਮੁਲਾਜ਼ਮ ਨੇ ਆ ਕੇ ਦੇਖਿਆ ਤਾਂ ਸਾਰੇ ਇਹ ਮ, ਗੱਲੇ ਮਤਲਬ ਤੋੜੇ ਪਏ ਸੀਗੇ, ਜਿੰਦੇ ਇਸੇ ਤਰ੍ਹਾਂ ਹੀ ਪੱਟੇ ਨੇ। ਉੱਪਰ ਦੀ ਚੁਬਾਰੇ ਵਿੱਚ ਦੀ ਆਏ ਨੇ ਬੰਦੇ ਚੜ੍ਹ ਕੇ, ਆ ਕੇ ਉਹਨਾਂ ਨੇ ਪੂਰੇ ਫਰੋਲਾ ਫਰਾਲੀ ਕਰੀ ਹੈ। ਤੀਹ ਪੈਂਤੀ ਬੱਤੀ ਪੈਂਤੀ ਸਾਲਾਂ ਦੇ ਵਿੱਚ ਪਹਿਲੀ ਵਾਰ ਚੋਰੀ ਹੋਈ ਹੈ। ਇੰਨੀਆਂ ਚੋਰੀਆਂ ਹੋ ਰਹੀਆਂ ਨੇ ਵੀ ਹੁਣ ਤਾਂ ਪਿਛਲੇ ਦਿਨਾਂ ਤੋਂ ਲੈ ਕੇ ਇਸ ਮੰਡੀ ਦੇ ਵਿੱਚ ਵੀ ਪ੍ਰਸ਼ਾਸਨ ਨੂੰ ਇੱਧਰ ਅ, ਧਿਆਨ ਦੇਣ ਦੀ ਲੋੜ ਹੈ। ਰਾਤ ਨੂੰ ਗਸ਼ਤ ਵਧਾਈ ਜਾਵੇ ਤੇ ਇੱਧਰ ਥੋੜਾ ਜਿਹਾ ਸਖਤਾਈ ਕੀਤੀ ਜਾਵੇ।
ਤੁਹਾਡੇ ਉੱਪਰ ਤਿੰਨ ਮੰਜ਼ਲੀ ਦੁਕਾਨ ਹੈ, ਤੁਹਾਨੂੰ ਕਿੱਧਰ ਦੀ ਲੱਗਦਾ ਵੀ ਕਿੱਧਰ ਦੀ ਐਡੀ ਦੂਰ ਉੱਚੀ ਚੜ੍ਹ ਕੇ ਚੋਰ?
ਉਹ ਹੋ ਸਕਦਾ ਜੀ ਕਿਸੇ ਮ- ਮਤਲਬ ਭੇਤੀ ਦਾ ਕੰਮ ਹੋਵੇ ਤੇ ਸਾਈਡ ਤੋਂ ਦੀ ਇੱਕ ਜਗ੍ਹਾ ਵਿਹਲੀ ਪਈ ਹੈਗੀ, ਉੱਥੋਂ ਦੀ ਚੜ੍ਹ ਕੇ ਸਾਨੂੰ ਸ਼ੱਕ ਹੈ ਵੀ ਉਹਨਾਂ ਨੇ ਤਹਾਂ ਵਾਲਾ ਬਾਰ ਤੋੜਿਆ ਪਹਿਲਾਂ, ਬਾਰ ਤੋੜ ਕੇ ਥੱਲੇ ਉਤਰੇ ਨੇ, ਆ ਕੇ ਸਾਰੇ ਗੱਲੇ ਤੋੜੇ ਨੇ ਤੇ ਪੂਰੀ ਫਰੋਲਾ ਫਰਾਲੀ ਕਰਕੇ ਪੈਸੇ ਚੱਕ ਕੇ ਲਗਾਏ ਨੇ।
ਸਾਨੂੰ ਸਵੇਰੇ ਪਤਾ ਲੱਗਿਆ ਜੀ ਸਾਢੇ ਕੁ ਅੱਠ ਵਜੇ ਜਦੋਂ ਦੁਕਾਨ ਖੋਲ੍ਹੀ ਆਪਾਂ, ਤੇ ਗੱਲੇ 'ਚ ਸੀ ਪੰਜ ਚਾਰ ਹਜ਼ਾਰ ਰੁਪਇਆ ਤੇ ਜੋਤ ਵਾਲੇ ਸੀਗੇ, ਕੁਛ ਗਊਸ਼ਾਲਾ ਵਾਲੇ ਪੈਸੇ ਸੀਗੇ। ਇਹ ਕੁੱਲ ਮਿਲਾ ਕੇ ਪੰਦਰਾਂ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ।
ਇਹ ਕਿੱਥੋਂ ਦੀ ਲੱਗਦਾ ਤੁਹਾਨੂੰ, ਕਿਵੇਂ ਚੋਰ ਅੰਦਰ ਵੜੇ ਜੀ?
ਬੈਕ ਸਾਈਡ ਦੀ ਪੌੜੀ ਚੱਕੀ ਜੀ, ਪੌੜੀ ਲਾ ਕੇ ਉਹਨਾਂ ਨੇ ਉੱਪਰ ਦੀ ਚੜ੍ਹੇ ਜੀ, ਪੌੜੀ ਵਾਲਾ ਗੇਟ ਤੋੜ ਕੇ ਫਿਰ ਐਂਟਰ ਕੀਤੀ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਬਸ ਕਹਿਣਾ ਵੀ ਫੜੇ ਜਾਣ ਜੀ ਬੰਦੇ, ਸਾਰੀਆਂ ਦੁਕਾਨਾਂ 'ਤੇ ਹਰ ਚੋਰੀਆਂ ਹੋ ਰਹੀਆਂ ਨੇ, ਕੋਈ ਹੱਲ ਕੀਤਾ ਜਾਵੇ ਮਹਿਕਮੇ ਵੱਲੋਂ।
ਖੈਰ, ਹੁਣ ਦੇਖਣਾ ਹੋਵੇਗਾ ਕਿ ਆਖਰ ਪੁਲਿਸ ਵੱਲੋਂ ਕਦੋਂ ਚੋਰਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।